ਜਿਹੜਾ ਸਾਨੂੰ ਨਹੀਂ ਸਾਂਭ ਸਕਿਆ, ਪੰਜਾਬ ਕਿਵੇਂ ਸਾਂਭੂ? ਭਾਵੇਂ 4 ਸਾਲ ਹੋ ਗਏ ਤੇ ਪੰਜਾਬ ਵੀ ਕੰਧਾਂ 'ਚ ਵੱਜਦਾ ਫਿਰਦਾ, ਲੋਕ ਵੀ ਕੰਧਾਂ 'ਚ ਵੱਜਦੇ ਫਿਰਦੇ ਐ। ਪਰ ਦੁੱਖ ਦੀ ਗੱਲ ਹੈ ਕਿ ਚਲੋ ਤੂੰ ਜਿੱਧਰ ਤੁਰਿਆ ਫਿਰਦਾ ਹੈ, ਜੋ ਤੂੰ ਕਰਦਾ ਆ, ਤੇਰੇ 'ਚ ਕੀ ਹੈ ਕੀ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਘੱਟੋ ਘੱਟ ਸਿੱਖੀ ਦੇ ਮਸਲਿਆਂ 'ਚ ਦਖਲਅੰਦਾਜ਼ੀ ਤਾਂ ਨਾ ਦੇ, ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਨਾ ਦੇ। ਇਤਿਹਾਸ ਹੈ। ਭਗਵੰਤ ਮਾਨ ਜੀ, ਤੁਸੀਂ ਸਾਡੇ ਮੁੱਖ ਮੰਤਰੀ ਜਮਾ, ਸ਼ਾਇਦ ਤੁਸੀਂ ਨਹੀਂ ਪੜ੍ਹਿਆ ਜਾਂ ਤੁਹਾਨੂੰ ਨਹੀਂ ਗਿਆਨ। 1947 ਤੋਂ ਬਾਅਦ ਜੇ ਕਿਸੇ ਨੇ ਸਿੱਖਾਂ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਦਿੱਤੀ ਸੀ ਤੇ ਉਹ ਇੰਦਰਾ ਗਾਂਧੀ ਸੀ। ਤੇ ਫਿਰ ਕਿੱਧਰ ਦੀ ਕਿੱਧਰ, ਕਿੱਧਰ ਦੀ ਕਿੱਧਰ ਗੱਲ ਵਧਦੀ ਵਧਦੀ ਵਧਦੀ, ਜੋ ਪੰਜਾਬ ਦਾ ਨੁਕਸਾਨ ਹੋਇਆ ਉਹ ਕਿਸੇ ਨੂੰ ਓਹਲਾ ਨਹੀਂ। ਤੇ ਅਸੀਂ ਇਹੀ ਤੁਹਾਨੂੰ ਕਹਾਂਗੇ ਕਿ ਜਿਸ ਗੱਲ ਦਾ ਤੁਹਾਨੂੰ ਨਹੀਂ ਪਤਾ, ਉੱਥੇ ਚੁੱਪ ਰਹਿ ਜਾਓ, ਉੱਥੇ ਨਾ ਬੋਲੋ। ਪਰ ਤੁਸੀਂ ਤਾਂ ਬੋਲਣ ਲੱਗੇ ਗੁਰੂ ਦੀ ਗੋਲਕ ਤੇ, ਗੁਰੂ ਦੇ ਸਿਧਾਂਤ ਤੇ ਵੀ ਵਾਰ ਕਰ ਜਾਂਦੇ ਜੇ। ਤੇ ਫਿਰ ਤੁਹਾਨੂੰ ਇਹ ਵੀ ਕੋਈ ਨਹੀਂ ਹੈਗਾ ਕਿ ਮੈਂ ਗਲਤ ਕਹਿ ਗਿਆ, ਮੈਂ ਮਾਫੀ ਮੰਗ ਲਾਂ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਆ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦਾ ਵਿਖਿਆਨ ਕਰਨ ਤੇ ਵੀ ਤੁਸੀਂ ਸਵਾਲ ਉਠਾਉਂਦੇ ਜੀ ਕਿ ਪਤਾ ਨਹੀਂ ਕਿੱਥੋਂ ਲੈ ਆਉਂਦੇ ਆ, ਘਰ ਦੀ ਮਰਿਆਦਾ ਲੈ ਆਉਂਦੇ ਆ। ਇਹ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਗੋਲਕਾਂ ਦੇ ਉੱਤੇ ਤੁਸੀਂ ਇੱਕ ਵਾਰ ਨਹੀਂ ਬੋਲੇ, ਦਰਜਨਾਂ ਵਾਰਾਂ ਤੁਸੀਂ ਤੇ ਪਾਰਲੀਮੈਂਟ 'ਚ ਬੋਲੇ ਜੇ ਕਿ ਐਸਜੀਪੀਸੀ ਜਿਹੜੀ ਆ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ, ਤੁਹਾਡੇ ਸ਼ਬਦ ਸੀ। ਚਲੋ, ਇਹ ਸਾਡੇ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਦਾ ਸਭ ਦਾ ਨੋਟਿਸ ਲਿਆ ਆ। ਉਹਨਾਂ ਨੇ ਸਪਸ਼ਟੀਕਰਨ ਵਾਸਤੇ ਮੁੱਖ ਮੰਤਰੀ ਨੂੰ ਸੱਦਿਆ ਆ, ਉੱਥੇ ਸਭ ਕੁਝ ਕਲੀਅਰ ਹੋ ਜਾਊ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਅੱਜ ਮਰ ਰਿਹਾ ਹੈ, ਪੰਜਾਬ ਅੱਜ ਤਬਾਹ ਹੋ ਰਿਹਾ ਹੈ, ਪੰਜਾਬ ਦੇ ਵਿੱਚ ਹਾਲਾਤ ਖਾਨਾ ਜੰਗੀ ਵਾਲੇ ਬਣੇ ਪਏ, ਪਤਾ ਨਹੀਂ ਕਿਹਨੇ ਕਿਹਨੂੰ ਮਾਰ ਦੇਣਾ ਹੈ। ਲੁੱਟਾਂ, ਖੋਹਾਂ, ਫਿਰੌਤੀਆਂ, ਕਤਲ, ਕਿਸੇ ਨੂੰ ਕੋਈ ਡਰ ਭੌ ਨਹੀਂ ਤੇ ਹਥਿਆਰਾਂ ਦੀ ਪਤਾ ਨਹੀਂ ਇੱਥੇ ਮੰਡੀ ਲੱਗੀ ਪਈ ਹੈ। ਉਧਰ ਕਿਸੇ ਦਾ ਧਿਆਨ ਹੈਗਾ?
ਔਰ ਇਹ 'ਚ ਕੋਈ ਦੋ ਰਾਵਾਂ ਨਹੀਂ ਗਿਆ ਕਿ ਕਈ ਇਹੋ ਜਿਹੇ ਸ਼ਖਸੀਅਤਾਂ ਕਹਿ ਲਈਏ ਜਾਂ ਹਸਤੀਆਂ ਕਹਿ ਲਈਏ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ, ਉਹਦੇ ਵੀ ਪ੍ਰੋਟੋਕਾਲ ਆਇਆ, ਉਹਦੇ ਵੀ ਨੌਰਮਸ ਬਣੇ ਹੋਏ ਆ। ਇੱਥੇ ਤੇ ਪਤਾ ਨਹੀਂ ਜਿਹਦੀ ਮਾਂ ਨੂੰ ਕੋਈ ਮਕਾਨੇ ਨਹੀਂ ਖੜਦਾ, ਉਹ ਵੀ ਸਿਕਿਉਰਿਟੀ ਲਈ ਫਿਰਦਾ ਹੈ। ਥਾਣੇ 'ਚ ਪੁਲਿਸ ਹੀ ਹੈ ਨਹੀਂ, ਉੱਥੇ ਮੁਨਸ਼ੀ ਹੁੰਦਾ ਆ, ਇੱਕ ਅੱਧਾ ਜਿਹੜਾ ਆ ਪਹਿਰੇ ਤੇ ਖੜੋਤਾ ਹੁੰਦਾ, ਤੇ ਪਹਿਰੇ ਤੇ ਵਿਚਾਰਾ ਕੌਣ ਖੜੋਤਾ ਹੁੰਦਾ? ਹਾਂ, ਹੋਮ ਗਾਰਡ। SHO ਲੱਭਦਾ ਹੀ ਨਹੀਂ। ਉਹ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਫਲਾਣੇ ਜ਼ਿਲ੍ਹੇ 'ਚ ਆਏ ਆ, ਸਾਰੀ ਪੁਲਿਸ ਉੱਥੇ ਬੁਲਾਈ ਹੈ ਜੀ। ਦਸਾਂ ਦਸਾਂ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ ਮੁੱਖ ਮੰਤਰੀ ਦੇ ਫੇਰੀ ਦੇ ਉੱਤੇ ਜਾ ਕੇ ਉੱਥੇ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਕਰਦੀ ਹੈ, ਤੇ ਪੰਜਾਬ ਦੀ ਸੁਰੱਖਿਆ ਕੌਣ ਕਰੂ? ਹਾਂ, ਡਰਾਮਾ ਕਰਨਾ ਹੋਵੇ ਫਿਰ ਸਭ ਕੁਝ ਹੈਗਾ। ਅੱਜ ਵੀ ਡਰਾਮਾ ਕੀਤਾ। ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਅਧਿਕਾਰ ਖੇਤਰ, ਉਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ FIR ਦਰਜ ਕੀਤੀ ਗਈ ਸੀ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ, ਉਹਦੇ 'ਚ ਕੋਈ ਸਹਿਯੋਗ ਨਹੀਂ ਕਰੇਗੀ। ਪਰ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਨੂੰ ਆਪਣੀ ਲਾਈ ਹੋਈ ਰੋਕ ਇਸ ਕਰਕੇ ਚੁੱਕਣੀ ਪਈ ਕਿ ਇਹ ਜਿਹੜੇ ਆ ਗਲਤ ਰੰਗਤ ਦੇ ਰਹੇ, ਇੱਕ ਗਲਤ ਦੁਬਿਧਾ ਲੋਕਾਂ 'ਚ ਪੈਦਾ ਕਰ ਰਹੇ ਆ।